Hello everyone, welcome back to the channel. ਮੈਂ ਡਾਈਟੀਸ਼ੀਅਨ CHETNA, hope all doing well. ਅੱਜ ਫੇਰ ਲਗਾਇਆ ਆਪਾਂ ਦੇਸੀ ਤੜਕਾ ਕਿਹਨੂੰ, ਆਓ ਦੇਖਦੇ ਹਾਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਨਾਰਮਲ ਮੈਂ ਲਿਆ ਅੱਜ ਸਰੋਂ ਦਾ ਤੇਲ, ਉਦੋਂ ਸੇਂਦਾ ਨਮਕ, ਹਿੰਗ ਔਰ ਜੀਰਾ ਪਾ ਕੇ ਉਹਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਜਿਹੜਾ ਜ਼ਿਆਦਾ ਕਾਲਾ ਨਹੀਂ ਕਰਨਾ, ਨਹੀਂ ਤਾਂ ਜੀਰਾ ਬਹੁਤ ਜਲਦੀ ਭੁੰਨ ਹੋ ਜਾਂਦਾ, ਹਿੰਗ ਦਾ ਅਸਰ ਖਤਮ ਹੋ ਜਾਂਦਾ। ਫਿਰ ਆਪਾਂ ਨਾਲ ਹੀ ਵਿੱਚ ਪਾਤਾ ਪਿਆਜ਼। ਲੋਹੇ ਦੀ ਕੜਾਈ ਦੇ ਵਿੱਚ ਦੇਸੀ ਢੰਗ ਨਾਲ ਤੜਕਾ ਲਾਇਆ ਕਰੋ, ਲਾਈਫ ਨੂੰ ਇੰਜੋਏ ਕਰਿਆ ਕਰੋ। ਐਨ ਇਸ ਤੜਕੇ ਦੀ ਤਰ੍ਹਾਂ ਖੁਸ਼ੀ ਮਨ ਦੇ ਨਾਲ, ਚੰਗੇ ਵਿਚਾਰਾਂ ਦੇ ਨਾਲ, ਚੰਗੇ ਕਰਮਾਂ ਦੇ ਨਾਲ, ਉਸ ਰੱਬ ਦਾ ਸ਼ੁਕਰਾਨਾ ਕਰਦੇ ਹੋਏ। ਤੇ ਇਹ ਸਾਡੀ ਅੱਜ ਬਣ ਕੇ ਤਿਆਰ ਹੋਈ ਪਨੀਰ ਦੀ ਭੁਰਜੀ। ਹੋਇਆ ਕੀ ਸੀ, ਦੁੱਧ ਫਟ ਗਿਆ ਆਪਣੇ ਆਪ ਹੀ। ਗਰਮੀ ਦੇ ਦਿਨ ਹੈਗੇ ਆ, ਬਟ ਫਿਰ ਵੀ ਕੁਛ ਨਾ ਕੁਛ ਪ੍ਰੋਬਲਮ ਆ ਜਾਂਦੀ ਹੈ ਕਈ ਵਾਰ। ਤਾਂ ਫਿਰ ਉਹਦੇ ਨਾਲੋਂ ਬੈਟਰ ਆ ਕਿ ਆਪਾਂ ਜਿਹੜੀ ਇਹ ਘਰ ਦੀ ਭੁਰਜੀ ਬਣਦੀ ਹੈ ਨਾ ਪਨੀਰ ਦੀ, ਉਹ ਬਹੁਤ ਬੈਸਟ ਹੈ ਬਾਹਰ ਦੇ ਪਨੀਰ ਦੇ ਨਾਲੋਂ। ਸੋ ਟਮਾਟਰ is not available at home, ਤੇ ਇਸ ਕਰਕੇ ਬਿਨਾਂ ਟਮਾਟਰ ਤੋਂ ਇਹ ਬਿਲਕੁਲ ਐਗ ਜਿਹੜੇ ਖਾਂਦੇ ਆ ਉਹਨਾਂ ਨੂੰ ਪਤਾ ਹੋਣਾ ਐਗ ਦੀ ਭੁਰਜੀ ਦੀ ਤਰ੍ਹਾਂ ਬਣਦੀ ਹੈ। ਸੋ ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਈ ਸੁੱਕੀ ਮੇਥੀ ਤੇ ਇਹਨੂੰ ਗਾਰਨਿਸ਼ ਕਰ ਲਿਆ। ਹਲਦੀ, ਧਨੀਆ ਪਾਊਡਰ, ਘਰ 'ਚ ਬਣਿਆ ਮਸਾਲਾ, ਕਾਲੀ ਮਿਰਚ, ਇਹ ਸਭ ਪਾ ਕੇ ਇਹਨੂੰ ਵਧੀਆ ਜਿਹਾ ਤੜਕਾ ਬਣਾਇਆ। ਸ਼ੁਕਰਾਨਾ ਕਰਿਆ ਕਰੋ ਉਸ ਰੱਬ ਦਾ ਜਿਹੜਾ ਸਾਨੂੰ ਤਿੰਨ ਟਾਈਮ ਦੀ ਰੋਟੀ ਦਿੰਦਾ।